ਆ ਚਾਬੀ ਲਾ ਕੇ ਮੀਟਰ ਦਿਖਾ ਦੇ ਮਾੜਾ, ਔਨ ਕਰ ਦੇ। ਆ ਲੈ, ਸੈਲਫ ਮਾਰ ਦੇ ਇੱਕ ਵਾਰੀ ਫੇਰ। ਨਿਗਾਹ ਮਰਾ ਦਈਏ ਤੁਹਾਨੂੰ। ਟਰੈਕਟਰ ਸਟਾਰਟ ਕਰ ਭਰਾ, ਆਵਾਜ਼ ਸੁਣਾਈਏ ਟਰੈਕਟਰ ਦੀ ਪਹਿਲੀ ਗੱਲ। ਆਵਾਜ਼ ਸੁਣੋ ਬਾਈ, 2003 ਮਾਡਲ। ਹਾਂ, ਮੈਨੂਅਲ ਸਟੀਅਰਿੰਗ ਆ। ਪਹਿਲਾਂ ਦੱਸ ਦਈਏ ਨੰਬਰ ਕਿੱਥੋਂ ਦਾ? ਨੰਬਰ ਹਰਿਆਣਾ, ਵਾਟਰ ਬਾਡੀ ਤੱਕ ਨਾਲ ਦੀ ਆ, ਨੰਬਰ ਹਰਿਆਣੇ ਦਾ। 3,10,000 ਮੰਗ ਆ, 3,10,000 ਬਾਈ ਜੀ। ਤੁਹਾਨੂੰ ਦੱਸ ਦਈਏ ਵੀਡੀਓ ਦੇ ਵਿੱਚ 3,10,000 ਮੰਗ ਆ, ਹਰਿਆਣੇ ਦਾ ਨੰਬਰ ਹੈ, ਮੈਨੂਅਲ ਸਟੀਅਰਿੰਗ, ਮੈਨੂਅਲ ਸਟੀਅਰਿੰਗ ਆ ਬਾਈ ਜੀ। ਟਾਇਰ ਵੀ ਟਰੈਕਟਰ ਦੇ ਘੱਟ ਆ, ਕੰਡੀਸ਼ਨ ਦੇ ਪੈਸੇ ਮੰਗਣ ਦਾ ਬੰਦਾ, ਕਹਿੰਦਾ ਵੀ ਕੰਡੀਸ਼ਨ ਬਹੁਤ ਆ। ਬਾਕੀ ਵੀਰ ਜਿਹੜੇ ਸ਼ੌਕੀਨ ਆ ਉਹ ਲੈ ਵੀ ਜਾਂਦੇ ਆ, ਕੋਈ ਵੱਡੀ ਗੱਲ ਵੀ ਨਹੀਂ 3 ਲੱਖ ਰੁਪਈਆ ਜੇ ਸੋਚਿਆ ਜਾਵੇ। ਜਿਹੜੇ ਭਰਾ ਇਸ ਟਰੈਕਟਰ ਦੇ ਸ਼ੌਕੀਨ ਆ ਨਾ, 2003 ਮਾਡਲ ਆ। ਆ ਲਓ, ਆਵਾਜ਼ ਬੂਝ, ਨਵੀਂ ਸੀਟ ਲੱਗੀ ਆ ਟਰੈਕਟਰ ਨੂੰ, ਆਵਾਜ਼ ਬਹੁਤ ਘੈਂਟ ਆ ਟਰੈਕਟਰ ਦੀ, ਰੰਗ ਰੂਪ ਵਧੀਆ। 2003 ਮਾਡਲ, ਹਾਲੇ ਤੱਕ ਕਹਿੰਦੇ ਵੀ ਰੰਗ ਵੀ ਦੇਖ ਲਓ ਟਰੈਕਟਰ ਦੇ, ਕੋਈ ਯਕੀਨ ਨਹੀਂ ਮੰਨ ਸਕਦਾ, ਭੁਲੇਖਾ ਪੈਂਦਾ, ਅਗਲਾ ਕਹਿੰਦਾ ਰੰਗ ਹੋਇਆ ਹੋਊ ਟਰੈਕਟਰ। ਭਾਈ ਲਾ ਲਓ ਹਿਸਾਬ, ਟਰੈਕਟਰ ਸਾਰਾ ਆਲ ਓਰੀਜਨਲ ਪੇਂਟ ਦੇ ਵਿੱਚ ਆ। ਕਹਿੰਦਾ ਤਾਂ ਹੀ ਪੈਸੇ ਮੰਗਣ ਦੇ, ਟਰੈਕਟਰ ਦਾ ਰੰਗ ਓਰੀਜਨਲ ਆ, ਟਰੈਕਟਰ ਦੀ ਸਾਂਭ ਆ, ਨਹੀਂ ਤਾਂ ਇੰਨੇ ਰੇਟ ਦੇ ਵਿੱਚ ਪਾਵਰ ਸਟੀਅਰਿੰਗ ਉੱਚਾ ਮਾਡਲ ਹਾਲੈਂਡ ਆ ਜਾਂਦਾ। ਸਿਰਫ ਬਾਈ ਜੀ ਕਹਿੰਦਾ ਮੀਟਰ ਸਾਰੇ ਇੰਡੀਕੇਟਰ ਤੱਕ ਟਰੈਕਟਰ ਦੇ। ਆ ਲਓ, ਆ ਲਓ, ਹਾਂ ਦੇਖੋ। ਹਾਂਜੀ, all original tractor, single hand, Haryana number, ਹਰਿਆਣੇ ਦਾ ਨੰਬਰ ਆ ਦੋਸਤੋ। ਪਹਿਲਾਂ ਚੱਲਦੀ ਚੱਲਦੀ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਭਲਵਾਨ ਟਰੈਕਟਰ ਪਟਿਆਲਾ, ਭਲਵਾਨ ਟਰੈਕਟਰ ਪਟਿਆਲਾ ਔਰ ਸੰਦੀਪ ਸਿੰਘ ਪੇਜ ਤੇ ਤੁਸੀਂ ਜੇ ਫੇਸਬੁੱਕ ਤੇ ਦੇਖਣ ਦੇ ਤਾਂ ਸੰਦੀਪ ਸਿੰਘ ਵਾਲੇ ਪੇਜ ਤੇ ਵੀ ਸ਼ਾਇਦ ਤੁਹਾਨੂੰ ਵੀਡੀਓ ਸ਼ੋ ਹੁੰਦੀ ਹੋਵੇ। ਬਾਈ ਜੀ ਲਾਈਕ ਔਰ ਸ਼ੇਅਰ ਕਰ ਦਿਆ ਕਰੋ। ਹਰਿਆਣੇ ਦਾ ਨੰਬਰ ਆ, ਬੰਪਰ ਲੱਗਾ, ਮੈਨੂਅਲ ਸਟੀਅਰਿੰਗ ਆ, ਸਿੰਪਲ ਸਟੀਅਰਿੰਗ ਜਿਹਨੂੰ ਕਹਿ ਦਿੰਦੇ ਆ, ਮੈਨੂਅਲ ਸਟੀਅਰਿੰਗ ਆ। 3 ਲੱਖ ਤੇ 10,000 ਮੰਗ ਆ, ਕਲੱਚ ਆ ਤੇ ਟਰੈਕਟਰ ਆਲ ਓਰੀਜਨਲ ਆ ਜੀ। ਰਿਮਾਂ ਤੇ ਰੰਗ ਓਰੀਜਨਲ ਆ, ਸ਼ੋਅ ਤੇ ਰੰਗ ਓਰੀਜਨਲ ਆ, ਕਿਤੇ ਵੀ ਪੇਂਟ ਨਹੀਂਗਾ, ਕੋਈ ਸਾਬਤ ਨਹੀਂ ਕਰ ਸਕਦਾ। ਹਲੇ ਤਾਂ ਮੈਂ ਵੀ ਭੁਲੇਖਾ ਖਾ ਗਿਆ ਪਹਿਲਾਂ। HR 10 number ਆ। ਹੁੱਕ ਸਾਰੀ ਟਰੈਕਟਰ ਦੇ ਨਾਲ ਲਿੰਕਾਂ, ਜੈਕ ਤੱਕ, ਸੰਗਲ ਤੱਕ ਓਰੀਜਨਲ ਆ ਬਾਈ ਜੀ। ਹੋਰ ਗੱਲ ਨਿਬੇੜੋ, ਗੱਲ ਰੇਟ ਤੇ ਆ ਜਾਂਦੀ ਆ। ਰੇਟ ਤੇ ਬਾਈ ਜਦੋਂ ਸਾਂਭ ਤੇ ਆ ਜਾਂਦੀ ਨਾ, ਸਾਂਭ ਦਾ ਮੁੱਲ ਮਿਲਦਾ ਬਾਈ। ਜੇ ਕਿਸੇ ਨੇ ਸਾਂਭੀ ਆ ਨਾ ਚੀਜ਼ ਤੇ ਉਹਨੂੰ ਮੁੱਲ ਮਿਲੂਗਾ ਉਹਦਾ। ਬਲੋ ਬਲੂ ਤਾਂ ਨਹੀਂ ਹੈ? ਇੱਕ ਮਿੰਟ, ਆ ਪੱਲਾ ਖੋਲ ਬਾਈ, ਪੱਲਾ ਖੋਲ। ਜੇ ਗੱਲ ਦਿਖਾਉਣੀ ਆ ਤਾਂ ਅਗਲੇ ਨੂੰ ਸਾਰੀ ਦਿਖਾਈਏ। ਆ ਰੇਡੀਏਟਰ ਚੈੱਕ ਕਰੋ, ਆ ਲਓ। ਹਲੇ ਧਵਾਇਆ ਵੀ ਨਹੀਂ ਟਰੈਕਟਰ, ਹਲੇ ਬਾਈ ਧਵਾਇਆ ਵੀ ਨਹੀਂਗਾ ਟਰੈਕਟਰ। ਤੇ ਬਾਕੀ ਆਪਣਾ ਚੈੱਕ ਕਰ ਲਓ ਬਾਈ ਸਾਰਾ।
ਟਰੈਕਟਰ ਦੇ ਪੇਂਟ ਸਾਰਾ ਓਰੀਜਨਲ ਆ, ਅਗਲੇ ਟਾਇਰ ਤਾਂ ਹੈਗੇ ਆ, ਪਿਛਲੇ ਥੋੜੇ ਜਿਹੇ ਦਬਦੇ ਆ ਟਾਇਰ। ਬੰਪਰ ਤੇ ਅਗਲਾ ਵੱਟਾ ਵੀ ਦੇਗ ਵਾਲਾ ਜਿਹੜਾ ਓਰੀਜਨਲ ਅੰਦਰ ਸ਼ੋਅ ਦੇ ਅੰਦਰ ਉਹ ਜਿਹੜਾ ਦੇਗੀ ਆਪਣਾ ਹੁੰਦਾ ਚੁੱਲ੍ਹਾ, ਉਹ ਵੀ ਲੱਗਾ। ਤੁਸੀਂ ਚੈੱਕ ਕਰ ਲਓ ਲਾਈਟਾਂ ਲੂਟਾਂ ਅਗਲੀਆਂ, ਇੱਕ ਜਗਦੀ ਇੱਕ ਬੁਝੀ ਆ। ਤੇ ਬਹੁਤ ਸੋਹਣਾ ਟਰੈਕਟਰ ਆ। ਆ ਲਓ, ਆਹ ਕਲੱਚ ਵਾਲੇ ਪਾਸੇ ਦਾ ਟਾਇਰ ਆ, ਆਹ ਜਿਹੜਾ ਆਹ ਕਲੱਚ ਵਾਲੇ ਪਾਸੇ ਦਾ ਟਾਇਰ ਆ ਬਾਈ, ਆਹ ਕਲੱਚ ਆ ਗਿਆ। ਪੈਰਦਾਨ ਦੇਖ ਲਓ, ਰੰਗ ਮਾੜਾ ਜਿਹਾ ਉਤਰਿਆ। ਆ ਲਓ, ਤੇ ਮਰਗਾਟ ਅੰਦਰੋਂ ਚੈੱਕ ਕਰੋ। ਆ ਲਓ, ਠੀਕ ਹੈ ਜੀ। ਟਰੈਕਟਰ ਬੜਾ ਸੋਹਣਾ ਸੁਨੱਖਾ, ਸਾਰਾ ਓਰੀਜਨਲ ਚੱਲਿਆ। 3,10,000 ਡਿਮਾਂਡ ਆ, 3.10। ਮੈਨੂੰ 7696010006 ਤੇ ਫੋਨ ਕਰ ਲਿਓ, 7696010000 ਪੂਰਾ 6 ਬਾਈ ਰਿੰਕੂ ਨੂੰ। ਹਰਿਆਣਾ ਨੰਬਰ ਹਾਲੈਂਡ, ਸਾਰਾ ਆਲ ਓਰੀਜਨਲ ਟਰੈਕਟਰ ਆ। ਇੱਕ ਦੋ ਟਰੈਕਟਰ ਹੋਰ ਆ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਤੇ ਬਹੁਤ ਮਿਹਨਤ ਕਰਕੇ ਵੀਡੀਓ ਬਣਾਈ ਦੀ ਆ, ਬਹੁਤ ਸਾਫ਼ ਸਾਫ਼ ਟਰੈਕਟਰ ਕੱਢ ਕੇ ਲਿਆਈਦੇ ਤੁਹਾਡੇ ਵਾਸਤੇ। ਧੰਨਵਾਦ ਜੀ। ਹਰਿਆਣਾ ਨੰਬਰ ਆ, ਓਰੀਜਨਲ ਚਾਬੀ ਨਾਲ, ਸੁੱਚ ਨਾਲ ਸਟਾਰਟ ਆ, ਸੁੱਚ ਨਾਲ ਬੰਦ ਆ। ਹਰਿਆਣਾ ਨੰਬਰ, 3,10,000 ਡਿਮਾਂਡ ਆ। ਡਿਮਾਂਡ ਵੀ ਬਹੁਤ ਆ, ਪਰ ਕਹਿੰਦੇ ਵੀ ਸਾਂਭ ਦਾ ਮੁੱਲ ਮਿਲਦਾ ਹੁੰਦਾ। ਟਰੈਕਟਰ ਸਾਂਭਿਆ ਤੇ ਇਸ ਕਰਕੇ ਸਾਂਭ ਦਾ ਮੁੱਲ ਆ। ਹਾਲੈਂਡ ਸਾਰੇ ਟੱਕ ਟੁੱਕ ਓਰੀਜਨਲ ਆ, ਕੋਈ ਵੀ ਕਿਤੇ ਰੰਗ ਨਹੀਂਗਾ। ਜੇ ਇਸ ਹਿਸਾਬ ਨਾਲ ਮਾਡਲ ਆ ਤਾਂ ਰੰਗ ਬੜਾ ਪਿਆ ਯਾਰ, ਭੁਲੇਖਾ ਪੈਂਦਾ ਹਨਾ ਸੱਤੀ।
ਨਾਲ ਦੇ ਆ 16 ਦੇ।
ਦੇਖ ਲਾ, ਭੁਲੇਖਾ ਪੈਂਦਾ ਜਿੰਨਾ ਰੰਗ ਪਿਆ ਟਰੈਕਟਰ।
ਮਰਗਾਟ
ਐ ਲੱਗਦਾ ਵੀ ਹਰਿਆਣਾ ਨੰਬਰ ਆ। ਮਰਗਾਟ ਦੇਖ ਲੈ ਅੰਦਰੋਂ ਓਏ, ਸਾਂਭ ਦੇਖ ਟਰੈਕਟਰ ਦੀ ਯਾਰ ਹਨਾ, ਵਾਕਈ ਯਾਰ ਅੰਦਰੋਂ। ਆ ਸੱਜੇ ਪਾਸੇ ਦਾ ਮਰਗਾਟ ਆ ਬਾਈ, ਸੱਜੇ ਪਾਸੇ ਦਾ। ਪਰਲਾ ਖੱਬੇ ਪਾਸੇ ਦਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤਾ। ਤੇ ਚਾਬੀਆਂ ਨਾਲ ਆ ਓਰੀਜਨਲ ਆ, ਆਪਣਾ ਲਿਫਟ ਸਾਰੀ ਆਲ ਓਰੀਜਨਲ ਟਰੈਕਟਰ ਆ। ਜੇ ਕਿਸੇ ਵੀਰ ਨੂੰ ਪੁੱਗਦਾ ਹੋਵੇ, 3,10,000, ਪਟਿਆਲਾ ਟਰੈਕਟਰ ਮੰਡੀ। ਰੋਜ਼ ਅਪਡੇਟ ਤੁਹਾਨੂੰ ਪਾਈ ਦੀ ਆ ਪਟਿਆਲਾ ਟਰੈਕਟਰ ਮੰਡੀ ਦੀ। ਵੇਟ ਨਾਲ ਓਰੀਜਨਲ ਲੱਗਾ, ਦੇਗੀ ਵੇਟ ਵੀ, ਨਹੀਂ ਤਾਂ ਅਗਲਾ ਚੁੱਲ੍ਹਾ ਖੋਲ ਲੈਂਦਾ। ਅੱਜ ਕੱਲ ਮਾੜੇ ਬੰਦੇ, ਮਾੜੀ ਨੀਤ ਵਾਲੇ, ਅਗਲਾ ਕਹਿੰਦਾ ਚੱਲ ਬੰਪਰ ਲਾਤਾ, ਅੱਗਿਓਂ ਵੇਟ ਖੋਲ ਦੋ। ਓਰੀਜਨਲ ਵੇਟ ਘੱਟੋ ਘੱਟ 8-10 ਹਜ਼ਾਰ ਦਾ ਵੇਟ ਆ, ਉਹ ਅੰਦਰ ਸ਼ੋਅ ਤੇ ਲੱਗਾ। ਰੇਡੀਏਟਰ ਤੱਕ ਓਰੀਜਨਲ ਆ ਟਰੈਕਟਰ ਦਾ। ਸ਼ੋਅ ਤੇ ਰੰਗ ਦੇਖੋ ਕਿੰਨਾ ਪਿਆ। ਆ ਲਓ, ਮੈਂ ਵੀ ਭੁਲੇਖਾ ਖਾ ਗਿਆ ਸੀ ਵੀ ਰੰਗ ਓਰੀਜਨਲ ਆ ਕਿ ਦੁਬਾਰੇ ਆ। ਸਾਰੇ ਸਟੀਕਰ ਤੱਕ ਓਰੀਜਨਲ ਆ ਟਰੈਕਟਰ ਤੇ। ਦੇਖੋ ਕਿੰਨੀ ਸਾਂਭ ਹੋਊਗੀ ਟਰੈਕਟਰ ਦੀ। ਇਹੋ ਜਿਹਾ ਟਰੈਕਟਰ ਘਰੇ ਖੜਾ ਹੀ ਨਹੀਂ ਮਾੜਾ, ਕਿਉਂ ਇਹ ਚੀਜ਼ਾਂ ਓਰੀਜਨਲ ਕੱਲ ਨੂੰ ਦੇਖਣ ਨੂੰ ਲੱਭਣੀਆਂ ਨੇਗੀਆਂ ਜਿਹੜੀਆਂ ਚੀਜ਼ਾਂ। ਮੁੱਲ ਤਾਂ ਬਾਈ ਓਰੀਜਨਲ ਚੀਜ਼ ਦਾ ਜ਼ਰੂਰ ਵੱਧ ਹੁੰਦਾ, ਰੇਟ ਤਾਂ ਦੇਖੋ ਜ਼ਰੂਰ ਫਰਕ ਪੈ ਜਾਂਦਾ ਥੋੜਾ ਜਿਹਾ, ਆਪਾਂ ਕਹਿ ਦਿੰਦੇ ਟਰੈਕਟਰ ਮਹਿੰਗਾ। ਬਾਈ ਜਿਹਦਾ ਸਾਂਭ ਆ, ਸਾਂਭ ਦਾ ਮੁੱਲ ਤਾਂ ਅੱਜ ਫੋਰਡ ਜੇ ਕਿਸੇ ਕੋਲ ਸਾਂਭੇ, ਉਹਦਾ 3-3 ਲੱਖ ਰੁਪਈਆ ਲੋਕ ਲੈਂਦੇ ਆ, ਸਾਂਭ ਦਾ ਮੁੱਲ ਮਿਲਦਾ। ਬਲਾਕ ਤੇ ਰੰਗ ਦੇਖੋ ਕਿੰਨਾ ਪਿਆ, ਆਹ ਦੇਖੋ। ਔਰ ਮੈਨੂੰ ਲੱਗਦਾ ਇੰਜਣ ਵੀ ਟਰੈਕਟਰ ਦਾ ਓਰੀਜਨਲ ਨਾ ਹੋਵੇ ਕਿਤੇ ਕਿਤੇ, ਮੈਨੂੰ ਤਾਂ ਲੱਗੀ ਨਹੀਂ ਚਾਬੀ ਦਿਖੀ ਕਿਤੇ। ਬਾਕੀ ਜਦੋਂ ਕਿਸੇ ਨੇ ਲੈਣਾ ਤਾਂ ਬਾਈ ਆਪਦੀ ਤਸੱਲੀ ਕਰਿਓ ਜ਼ਰੂਰ, ਕਿਉਂ ਸਾਡਾ ਕੰਮ ਆ ਵੀਡੀਓ ਪਾ ਕੇ ਜਾਣਕਾਰੀ ਦੇਣਾ, ਦੇਖਣਾ ਤੁਸੀਂ। ਆ ਲਓ ਅੰਦਰੋਂ ਮਰਗਾਟ ਆ, ਕਲੱਚ ਵਾਲੇ ਪਾਸੇ ਦੀ ਵੀਡੀਓ ਹਨਾ। ਤੇ ਮੀਟਰ ਮੂਟਰ ਸਾਰਾ ਘੈਂਟ ਚੱਲਦਾ। ਚੱਲ ਸੱਤੀ ਚੱਲੀਏ।